ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਇੱਕ ਨਵੇਂ ਬਲੌਗ ਵਿੱਚ। ਅੱਜ ਲੱਗੇ ਹੋਏ ਬੰਦੇ ਆਪਣੇ ਟਰਾਲੀ ਲੋਡ ਕਰਨ ਗੰਨੇ ਦੀ। ਕੱਲ੍ਹ ਛਿੱਲਣ ਲੱਗੇ ਤੇ ਗੰਨਾ, ਪਰਚੀ ਆ ਗਈ ਤੀ ਆਪਾਂ ਨੂੰ ਮੋਰਿੰਡੇ ਮਿੱਲ ਤੋਂ, ਤੇ ਬਸ ਲੋਡ ਕਰਨ ਲੱਗੇ ਅੱਜ। ਚਲੋ ਦਿਖਾਉਂਦੇ ਆ ਜੀ ਤੁਹਾਨੂੰ। ਉਰੇ ਸੜਕ ਦੇ ਲਾਗ ਲਾ ਤਾ ਜੀ ਟਰੈਕਟਰ ਲਿਆ ਕੇ ਆਪਾਂ ਨੇ। ਪਹਿਲਾਂ ਉਰੇ ਰਸਤਾ ਬਣਾ ਕੇ ਗਏ ਆ ਕੇ, ਕਿਉਂਕਿ ਸੜਕ ਵਾਲਿਆਂ ਨੇ ਸਾਰਾ ਰਸਤਾ ਖਰਾਬ ਕਰਿਆ ਹੋਇਆ ਤਾ। ਰਸਤਾ ਰੁਸਤਾ ਬਣਾ ਕੇ, ਲੋਟ ਕਰਕੇ ਤਾਂ ਟਰਾਲੀ ਲਾਈ ਆ ਜੀ ਆ ਕੇ। ਉਰੇ ਖੜ੍ਹਾਤੀ ਟਰਾਲੀ। ਲੱਗੇ ਹੋਏ ਬੰਦੇ ਲੋਡ ਕਰਨ। ਅੱਧਾ ਗੰਨਾ ਇੱਧਰ ਪਾ ਦੂੰਗੇ, ਅੱਧਾ ਦੂਜੇ ਪਾਸੇ ਲਿਜਾ ਕੇ ਪਾ ਦੂੰਗੇ। ਚਲੋ ਦਿਖਾਉਂਦੇ ਆ ਜੀ ਅੱਗੇ ਤੁਹਾਨੂੰ, ਬਣੇ ਰਹੋ ਬਲੌਗ ਦੇ ਨਾਲ। ਦੁਬਾਰੇ ਆ ਗਏ ਤੇ ਜੀ ਖੇਤ ਵਿੱਚ, ਬੰਦੇ ਲੱਗੇ ਹੋਏ ਆ ਲੋਡ ਕਰਨ। ਬਸ ਰਹਿ ਗਈ ਹੋਣੀ ਆ 200-250 ਭਰੀ ਦੇ ਕਰੀਬ ਲੋਡ ਕਰਨੇ ਨੂੰ। 200-250 ਦੇ ਕਰੀਬ ਭਰੀ ਲੋਡ ਹੋ ਗਈ ਜੀ। ਪਿੱਛੇ ਚੱਲਦਾ ਹੈ ਕੰਮ ਪੁਲ ਦਾ। ਤੁਹਾਨੂੰ ਦਿਖਾਉਂਦੇ ਆ ਜੀ ਟਰਾਲੀ ਨਾਲੇ। ਆ ਲਿਆਉਂਦੇ ਆ ਜੀ ਬੰਦੇ ਭਰੀਆਂ। ਥਾਰਾਂ ਨੂੰ ਉਂਝ ਬਿਮਾਰੀ ਪਈ ਹੋਈ ਤੀ, ਪਰ ਉਂਝ ਲੱਗਦਾ ਹੈਗਾ ਜਿਵੇਂ ਬੂਟਿਆਂ ਵਿੱਚ ਗੰਨਾ ਵੀ ਨਿਕਲ ਵਧੀਆ ਆਉਣਾ ਫਿਰ ਵੀ। ਚਾਰ ਪੰਜ ਗੇੜ ਲੱਗ ਗਏ। ਗੰਨਾ ਵੈਸੇ ਸਿੱਧਾ ਹੈ ਆਪਣਾ। ਬੰਦਾ ਲੰਬੜਦਾਰ ਲੱਗਿਆ ਹੋਇਆ ਲੋਡ ਕਰਨ। ਬਸ ਆਪਣੇ ਕੋਲ ਤਾਂ ਗੰਨੇ ਦਾ ਹੀ ਇੱਕ ਗੇੜਾ ਹੋਰ ਹੈ। ਗਾਹਾਂ ਨੂੰ ਹੈਗੀ ਆ ਸਲਾਹ ਥੋੜ੍ਹੀ ਜਿਹੀ ਬੀਜਣ ਦੀ, ਨਹੀਂ ਤਾਂ ਆਪਾਂ ਤਾਂ ਬੂਟਿਆਂ ਕਰਕੇ ਹੀ ਬੀਜਿਆ ਤਾ ਗੰਨਾ। ਪਹਿਲਾਂ ਬਹੁਤ ਬੀਜਦੇ ਤੇ ਗੰਨਾ, 2019 ਵਿੱਚ ਛੱਡਤਾ ਸੀਗਾ ਅਸੀਂ ਬੀਜਣਾ ਗੰਨਾ, ਹੁਣ ਦੁਬਾਰੇ ਸ਼ੁਰੂ ਕਰਿਆ ਏ। ਦੁਬਾਰੇ ਵੀ ਆ ਬੂਟਿਆਂ ਕਰਕੇ ਕਰਿਆ ਤਾ। ਹੁਣ ਇਹ ਸਾਲ ਹੈਗੀ ਆਲੂਆਂ ਵਾਲੇ, ਆਲੂ ਪੱਟ ਕੇ ਮੈਂ ਕਿਹਾ ਚੱਲ ਬੀਜ ਦਿੰਦੇ ਆ 2 ਕੁ ਕਿੱਲੇ ਹੋਰ। ਇੱਕ ਮੋਟਰ ਤੇ ਥੋੜ੍ਹਾ ਪਾਣੀ ਦਾ ਔਖਾ ਸਰਦਾ ਏ ਝੋਨੇ ਮੌਕੇ। ਮੈਂ ਕਿਹਾ ਚੱਲ ਉੱਥੇ ਗੰਨਾ ਬੀਜ ਦਿੰਦੇ ਆ। ਤੇ ਸ਼ਾਮ ਦੀ ਪਰ ਜਾਊਗਾ ਆਪਣਾ ਬੰਦਾ ਲੈ ਕੇ ਟਰਾਲੀ, ਸਵੇਰੇ ਆ ਜਾਊਗੀ ਖਾਲੀ ਹੋ ਕੇ।
ਸਗੋਂ ਆਪਾਂ ਤਾਂ ਆਪਣੀ ਟਰਾਲੀ ਦਾ ਬੈੱਡ ਖੋਲ੍ਹਿਆ ਨਹੀਂ ਹੈਗਾ। ਪਿੰਡ ਦੇ ਮੁੰਡੇ ਦੀ ਉਹ ਟਰਾਲੀ ਲਈ ਆ, ਉਹਨਾਂ ਕੋਲ ਕਾਫੀ ਗੰਨਾ ਏ। ਮੈਂ ਕਿਹਾ ਹੁਣ ਆਪਣੀ ਦੋ ਗੇੜੇ ਨੇ ਆਪਣੇ, ਦੋ ਗੇੜਿਆਂ ਪਿੱਛੇ ਮੈਂ ਬੈੱਡ ਖੋਲ੍ਹਾਂਗੇ, ਪੱਤੀਆਂ ਪੁੱਤੀਆਂ ਲਾਉਂਗੇ, ਮੈਂ ਇਹਦੇ ਨਾਲ ਤੇ ਚਲੋ ਟਰਾਲੀ ਮੰਗ ਕੇ ਹੀ ਸਾਰ ਲੈਂਦੇ ਆ। ਉਹਨਾਂ ਦੀ ਟਰਾਲੀ ਵਿਹਲੀ ਸੀ, ਪਰਚੀ ਆਈ ਹੋਈ ਹੁੰਦੀ ਉਹਨਾਂ ਨੂੰ। ਚਲੋ ਅੱਗੇ ਦਿਖਾਉਂਦੇ ਆ ਜੀ ਨਾਲੇ ਤੁਹਾਨੂੰ। ਗੰਨਾ ਕਰ ਗਏ ਤੇ ਜੀ ਲੋਡ ਬੰਦੇ, ਬਾਹਰ ਲੱਗੇ ਆ ਜੀ ਕੱਢਣ। ਪਹਿਲਾਂ ਕੱਲੇ ਨਾਲ ਦੇਖੀ ਤੀ ਤੋਰ ਕੇ, ਟਰਾਲੀ ਤੁਰੀ ਨਹੀਂ ਹੈਗੀ, ਥੋੜ੍ਹੀ ਜਿਹੀ ਤੁਰੀ ਤੀ, ਕਿਉਂਕਿ ਉਰੇ ਸਵੇਰੇ ਮਿੱਟੀ ਪਾਈ ਤੀ ਕਰਾਹ ਨਾਲ, ਉਹ ਜਗ੍ਹਾ ਹਲੇ ਨਰਮ ਹੈ ਥੋੜ੍ਹੀ ਜਿਹੀ, ਰੇਤਾ ਪਾਇਆ ਸੀਗਾ। ਤੇ ਹੁਣ ਟਰੈਕਟਰ ਮੰਗਾਇਆ ਇੱਕ ਦਲਵਿੰਦਰ ਦਾ। ਚਲੋ ਕੱਢਦੇ ਆ ਜੀ, ਦਿਖਾਉਂਦੇ ਆ ਤੁਹਾਨੂੰ।
ਗਾਲ ਕਣ ਕੱਢਣੀ ਆ।
ਹੋ ਜਾ, ਹੋ ਜਾ।
ਚੱਲ ਉੱਤੇ ਲੱਤ ਲਈ ਕਰਦੇ ਕਹਿਣਾ।
ਨਿਕਲ ਗਈ ਜੀ ਟਰਾਲੀ, ਚਾਰ ਟਰੈਕਟਰਾਂ ਨਾਲ ਕੱਢੀ ਆ। ਇੱਧਰ ਬੰਦੇ ਬੁਲਾਏ ਫਿਰ। ਟਰਾਲੀ ਬਹੁਤ ਕਸੂਤੀ ਫਸ ਗਈ ਤੀ। ਦਿਖਾਉਂਦੇ ਆ ਤੁਹਾਨੂੰ ਖੱਡਾ ਜੀ। ਇੰਨੀ ਟਰਾਲੀ ਦਬ ਗਈ ਸੀਗੀ ਜੀ। ਵਜਨ ਵੀ ਖਾਸਾ ਲੱਗਦਾ ਟਰਾਲੀ ਪਰ, ਬਾਕੀ ਕੰਡਾ ਦੱਸੂਗਾ। ਚਲੋ ਅੱਗੇ ਜਾ ਕੇ ਖੋਲ੍ਹਦੇ ਆ ਜੀ ਟਰਾਲੀ ਫਿਰ। ਲਓ ਜੀ, ਆ ਗਏ ਜੀ ਮੋਟਰ ਤੇ, ਖੜ੍ਹਾਤਾ ਟਰੈਕਟਰ ਲਿਆ ਕੇ, ਟਰਾਲੀ ਖੋਲ੍ਹ ਲਿਆ ਏ। ਕੱਲ੍ਹ ਨੂੰ ਜਾਵਾਂਗੇ ਮਿੱਲ ਨੂੰ, ਸਵੇਰੇ ਦੇਖਦੇ ਆ। ਸਲਾਹ ਏ ਮੇਰੀ ਵੀ ਮੈਂ ਸਵੇਰੇ ਇੱਕ ਵਾਰ ਟਰੈਕਟਰ ਛੱਡ ਆਊਂਗਾ, ਉਸ ਤੋਂ ਬਾਅਦ ਸੋਮਾ ਚਲੇ ਜਾਊਗਾ। ਰਾਤ ਨੂੰ ਜਦੋਂ ਵੀ ਟਰਾਲੀ ਖਾਲੀ ਹੋਊਗੀ, ਖਾਲੀ ਕਰਕੇ ਆ ਜਾਊਗਾ ਫਿਰ। ਚਲੋ ਠੀਕ ਹੈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮਿਲਦੇ ਹਾਂ ਜੀ ਕਿਸੇ ਨਵੇਂ ਬਲੌਗ ਦੇ ਨਾਲ। ਸਾਡਾ ਬਲੌਗ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਠੀਕ ਹੈ ਜੀ।